ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਪੁਰਾਣੇ ਵਿਰਸੇ 'ਚ ਲੈ ਚੱਲਦੇ ਹਾਂ ਜੀ। ਅੱਜ ਤੁਹਾਨੂੰ ਪੀੜ੍ਹੀ ਬੁਣਨੀ ਦੱਸਦੇ ਹਾਂ ਜੀ। ਇਹ ਪੀੜ੍ਹੀ ਬੁਣਿਆ ਜੀ ਆਪਣੇ ਡੰਗਰਾਂ ਦੀਆਂ ਧਾਰਾਂ ਚੋਣ ਵਾਸਤੇ, ਉੱਚੀ ਪੀੜ੍ਹੀ ਆ। ਅਤੇ ਆਪਾਂ ਵਿਰਸੇ ਨੂੰ ਯਾਦ ਕਰਦੇ ਹੋਏ ਅਤੇ ਤੁਹਾਨੂੰ ਚਾਹੇ ਵੀ ਵੀਡੀਓ ਬਣਾ ਦਿੰਦੇ ਹਾਂ ਅਤੇ ਤੁਹਾਨੂੰ ਪੀੜ੍ਹੀ ਬੁਣ ਕੇ ਦਿਖਾ ਦਿੰਦੇ ਹਾਂ। ਅਤੇ ਆਹ ਦੇਖੋ, ਪੀੜ੍ਹੀ ਤਣ ਲਈ ਪਹਿਲਾਂ, ਕੁੰਡੀਆਂ ਨਾਲ ਤਣੀ ਗਈ ਆ ਅਤੇ ਹੌਲੀ ਹੌਲੀ ਤਣਦੇ ਤਣਦੇ ਫਿਰ ਇਹਨੂੰ ਮਤਲਬ ਆਪਾਂ ਇਹ 'ਤੇ, ਹਾਂਜੀ, ਆਪਾਂ ਪੀੜ੍ਹੀ ਤਣ ਲਈ ਜੀ ਅਤੇ ਤਣ ਕੇ ਹੁਣ ਆਪਾਂ ਇਹ 'ਚ ਕੁੰਡੀਆਂ ਨਾਲ ਮਤਲਬ ਇਹਨੂੰ ਲਹਿਰੀਏ ਪਾਵਾਂਗੇ ਜੀ। ਲਹਿਰੀਆਂ ਪਾਉਣਾ ਮਤਲਬ ਦੱਸਾਂਗੇ ਜੀ। ਇਹ 'ਚ ਤਿੰਨ ਦੱਬ ਲਏ ਜੀ, ਇਹ ਜੋਟੇ ਬਣ ਜਾਂਦੇ ਹੁੰਦੇ ਨੇ। ਜੋਟਿਆਂ ਵਿੱਚੋਂ ਤਿੰਨ ਤਿੰਨ ਦੱਬ ਲਏ, ਤਿੰਨ ਤਿੰਨ ਚੱਕ ਲਏ। ਇਹਨੂੰ ਫੇਰ ਮਤਲਬ ਜਦ ਆਪਾਂ ਗਾਹਾਂ ਲਹਿਰੀਆ ਬਣਾਉਣਾ ਅਤੇ ਇੱਕ ਪਾਸਿਓਂ ਘਟਾਈ ਜਾਣਾ, ਇੱਕ ਪਾਸੇ ਵਧਾਈ ਜਾਣਾ ਜੀ, ਐਂ ਆਪਣਾ ਲਹਿਰੀਆ ਸ਼ੁਰੂ ਹੋ ਜੂਗਾ ਜੀ। ਤੁਸੀਂ ਸਾਨੂੰ ਜ਼ਰੂਰ ਛੋਟਾ ਮੋਟਾ ਕੰਮ ਹੈ ਆਪਦਾ ਆਪ ਕਰਿਆ ਕਰੋ। ਵੀ ਹੁਣ ਆਪਾਂ ਹੁਣ ਦੂਜੇ ਤੋਂ ਕਰਾਉਣੀ ਆ ਜੀ ਕੁਛ ਨਾ ਕੁਛ ਹੈ ਨਾ, ਆਪਾਂ ਅਗਲੇ ਨੂੰ ਦਿੰਦੇ ਹਾਂ। ਅਤੇ ਇਸ ਕਰਕੇ ਥੋੜ੍ਹੀ ਥੋੜ੍ਹੀ ਬੱਚਤ ਨਾਲ ਚਲੋ ਆਪਣੇ ਘਰਾਂ ਵਿੱਚ ਹਰੇਕ ਦੀ ਬੱਚਤ ਹੁੰਦੀ ਹੈ। ਆਹ ਦੇਖੋ, ਇਹ ਲਹਿਰੀਏ ਵਿੱਚ ਤਿੰਨ ਚੱਕ ਲਏ ਜੀ, ਤਿੰਨ ਦੱਬ ਲਏ। ਅਤੇ ਇਸ ਤਰ੍ਹਾਂ ਇਹ ਲਹਿਰੀਆਂ 10 ਇੱਕ ਵਾਰ ਮੋੜ 'ਤੇ, 10 ਵਾਰ ਦੂਜੇ ਲੋਟ ਘੁਮਾ ਕੇ ਜੀ, ਇਹ ਮਤਲਬ ਆਪਣਾ ਲਹਿਰੀਆ ਮੁੜ ਜੂਗਾ ਜੀ। ਤੁਸੀਂ ਜੇ ਬਲੌਗ ਦੇਖਣੇ ਹੁੰਦੇ ਨੇ ਤਾਂ ਆਪਣਾ ਬਲੌਗ ਵਾਲਾ ਚੈਨਲ ਹੈ ਜੀ ਪੰਜਾਬ ਦੇ ਪਿੰਡ 01, ਉਹ 'ਤੇ ਵੀ ਤੁਸੀਂ ਪਿੰਡਾਂ ਦੇ ਬਲੌਗ ਵੀ ਦੇਖ ਸਕਦੇ ਹੋ ਜੀ। ਅਤੇ ਤੁਹਾਨੂੰ ਕਿਸ ਤਰ੍ਹਾਂ ਦੇ ਬਲੌਗ ਲੱਗਦੇ ਨੇ ਜਾਂ ਮਤਲਬ ਇਹ ਵੀ ਪੰਜਾਬ ਦੇ ਮਤਲਬ ਬਾਰੇ ਪਾਉਣੇ ਆ। ਪੰਜਾਬ ਦੇ ਪਿੰਡ 01 ਆਪਣੇ ਚੈਨਲ ਦਾ ਨਾਮ ਹੈ ਜੀ। ਅਤੇ ਇਹਦਾ ਨਾਮ ਆ ਆਪਣੇ ਚੈਨਲ ਦਾ ਨਾਮ ਫਤਿਹਗੜ੍ਹ ਫੈਮਿਲੀ। ਇਹਦੇ 'ਚ ਮਤਲਬ ਜਿਵੇਂ ਤੁਹਾਨੂੰ ਕੋਈ ਅਚਾਰ ਚਟਨੀ ਬਾਰੇ ਸਾਰਾ ਕੁਛ ਆਪਣਾ ਪਿੱਛੇ ਦਿੱਤੀਆਂ ਹੋਈਆਂ ਨੇ ਵੀਡੀਓ, ਤੁਸੀਂ ਜ਼ਰੂਰ ਦੇਖਿਓ ਜੀ। ਅਤੇ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਹੁਣ ਆਪਣੀ ਵੀਡੀਓ ਦੇਖੋ, ਪੀੜ੍ਹੀ ਪੂਰ ਚੜ੍ਹ ਗਈ ਹੈ ਜੀ। ਅਸੀਂ ਹੁਣ ਐਂਡ 'ਚ ਥੋੜ੍ਹਾ ਜਿਹਾ ਔਖਾ ਹੁੰਦਾ, ਐਂਡ 'ਤੇ ਫਿਰ ਆਪਾਂ ਕੁੰਡੀ ਟੇਢੀ ਕਰਕੇ ਇਹ ਆਪਾਂ ਨੇ ਲੰਘਾਤਾ ਜੀ। ਆਪਣੀ ਹੁਣ ਪੀੜ੍ਹੀ ਤਿਆਰ ਹੋਣ ਤੋਂ ਕੱਟ ਕੇ ਆਪਾਂ ਜੋੜ ਪਾ ਦੇਣੇ ਨੇ, ਗੱਠਾਂ ਦੇ ਦੇਣਾ ਤੇ ਕਿਉਂ ਪੀੜ੍ਹੀ ਉੱਧੜੇ ਨਾ ਜੀ। ਅਤੇ ਹੁਣ ਆਪਣਾ ਇੱਕ ਚੈਨਲ ਆ ਜੀ ਖਾਲਸਾ ਗਿੱਲ ਜੀ, ਉਹਦੇ 'ਚ ਆਪਾਂ ਹੁਣ ਪਰਿਵਾਰ ਨੂੰ ਮਤਲਬ ਜਿਵੇਂ ਘਰਾਂ 'ਚ ਕਿਸੇ ਕਲੇਸ਼ ਰਹਿੰਦਾ, ਕੁਛ ਵੀ ਰਹਿੰਦਾ, ਉਹਦੇ 'ਤੇ ਆਪਾਂ ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਸਟਾਰਟ ਕਰਾਂਗੇ ਜੀ। ਤੁਸੀਂ ਜ਼ਰੂਰ ਚੈਨਲ ਨੂੰ ਸਪੋਰਟ ਕਰਿਓ ਅਤੇ ਆਪਣੇ ਟੀਮ ਚੈਨਲ ਟੀਮ ਨੂੰ ਸਪੋਰਟ ਕਰਿਓ।
ਕਿੰਨਾ ਸਬਸਕ੍ਰਾਈਬ ਕਰਦੇ ਹੋ ਤੁਹਾਨੂੰ ਤੇ ਇਹਨਾਂ ਵਿੱਚੋਂ ਕੋਈ ਨਾ ਕੋਈ ਨੌਲੇਜ ਜ਼ਰੂਰ ਮਿਲੇਗੀ ਕਿਸੇ ਨੂੰ। ਤਾਂ ਵੀਡੀਓ ਪਸੰਦ ਆਉਂਦੀ ਤਾਂ ਜ਼ਰੂਰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵਧੀਆ ਲੱਗਦਾ ਤਾਂ ਗਾਹਾਂ ਵੀ ਸ਼ੇਅਰ ਜ਼ਰੂਰ ਕਰਿਓ ਜੀ। ਨੀਚੇ ਆਪਣੇ ਔਲੇ ਦੇ ਅਚਾਰ, ਚਟਣੀ ਸਾਰਾ ਉਹ ਦੱਸੀਆਂ ਹੋਈਆਂ ਨੇ ਵੀਡੀਓ 'ਚ। ਤੇ ਔਲੇ ਦਾ ਆਪਾਂ ਪਾਊਡਰ ਬਣਾਉਣਾ ਬਣਾਇਆ ਤੇ ਇਹ ਵੀ ਜ਼ਰੂਰ ਤੁਸੀਂ ਮਤਲਬ ਵੀਡੀਓ ਦੇਖਿਓ ਤੇ ਸ਼ੇਅਰ ਕਰਿਓ। ਮੈਨੂੰ ਕਿੱਦਾਂ ਦੀ ਮਤਲਬ ਆਪਣੇ ਚੈਨਲ ਦੀ ਵੀਡੀਓ ਲੱਗਦੀ ਆ। ਬਣਾਈ ਹੋਈ। ਇੱਕ ਆਪਣਾ ਮਤਲਬ ਚੈਨਲ ਦੇ ਨੀਚੇ ਦੱਸਦੀ ਹਾਂ ਜੀ ਆਪਣੇ ਸਰੀਰ ਦੇ ਕੰਮ ਆਉਣ ਵਾਲੇ ਨੁਕਤੇ। ਇਹਦੇ ਵਿੱਚ ਜ਼ਰੂਰ ਚੈਨਲ 'ਤੇ ਦੇਖਿਓ ਤੁਸੀਂ ਵੀ ਜਿਹੜੇ ਨੁਕਤੇ ਨੇ ਤੁਹਾਡੇ ਹਰੇਕ ਦੇ ਪਰਿਵਾਰ 'ਚ ਕੰਮ ਆਉਣ ਵਾਲੇ ਨੇ। ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਮਤਲਬ ਦੇਖ ਕੇ ਤੁਹਾਨੂੰ ਵੀ ਇਸ ਵਿੱਚ ਕੋਈ ਨਾ ਕੋਈ ਚੰਗੀ ਨੌਲੇਜ ਜ਼ਰੂਰ ਮਿਲੇਗੀ। ਤੁਹਾਨੂੰ ਮਤਲਬ ਕਿਸੇ ਬਾਰੇ ਕੋਈ ਗੱਲ ਪੁੱਛਣੀ ਹੈ ਤਾਂ ਆਪਣਾ ਨੰਬਰ ਚੈਨਲ 'ਤੇ ਦਿੱਤਾ ਹੁੰਦਾ ਜੀ, ਜ਼ਰੂਰ ਆਪਣੇ ਚੈਨਲ 'ਤੇ ਜ਼ਰੂਰ ਕਰਿਓ। ਧੰਨਵਾਦ ਜੀ, ਇਹਦੇ ਵਿੱਚ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।